ਕਸ਼ਮੀਰ ਦੇ ਅੰਦਰ ਪਹਿਲਗਾਮ 'ਚ ਹੋਇਆ, ਉਸ ਗੱਲ ਦੀ ਫੇਰ ਸਪਸ਼ਟਤਾ ਕਰਦੇ ਵੀ ਜਿਹੜੀਆਂ ਸਤਾਈ ਅਠਾਈ ਜਾਨਾਂ ਚਲੀਆਂ ਗਈਆਂ ਸਾਡੀਆਂ ਕੀਮਤੀ, ਕੋਈ ਵੀ ਸਾਡੇ ਦੇਸ਼ ਦਾ ਵਾਸੀ, ਕੋਈ ਵੀ ਪੰਜਾਬੀ ਕਦੀ ਵੀ ਅਜਿਹੀ ਘਟਨਾ ਦੀ ਜਿਵੇਂ ਨਿਹੱਥੇ ਲੋਕਾਂ ਨੂੰ ਮਾਰਿਆ ਗਿਆ ਉਹਦਾ ਸਮਰਥਨ ਨਹੀਂ ਕਰਦਾ, ਉਹਦੀ ਨਿੰਦਿਆ ਕਰਦਾ ਹੈਗਾ ਵਾ। ਔਰ ਉਹਨਾਂ ਖਿਲਾਫ ਭਾਰਤ ਸਰਕਾਰ ਜਿਹੋ ਜੀ ਮਰਜ਼ੀ ਚਾਹੇ ਕਾਰਵਾਈ ਕਰੇ, ਉਹਨਾਂ ਨੂੰ ਸਜ਼ਾ ਦੇਵੇ, ਇਹਦੇ ਤੇ ਕੋਈ ਰੌਲਾ ਨਹੀਂ ਹੈਗਾ, ਉਹਨਾਂ ਨੂੰ ਸਜ਼ਾਵਾਂ ਮਿਲਣੀਆਂ ਚਾਹੀਦੀਆਂ ਜਿਨ੍ਹਾਂ ਨੇ ਅਜਿਹਾ ਕਾਰਾ ਕੀਤਾ ਹੈਗਾ। ਪਰ ਜਿਵੇਂ ਅਸੀਂ ਦੇਖ ਰਹੇ ਹਾਂ ਵੀ ਇਸ ਘਟਨਾ ਦੇ ਪਿੱਛੇ ਵੀ ਮਨਸ਼ਾ ਰਾਜਨੀਤਿਕ ਲੱਗ ਰਹੀ ਆ। ਔਰ ਤੁਸੀਂ ਸਵਾਲ ਕਰੋਗੇ ਵੀ ਤੁਸੀਂ ਕਿਵੇਂ ਕਹਿੰਦੇ ਜੇ, ਵੀ ਤੁਹਾਡੇ ਕੋਲ ਕਿਹੜੇ ਸਬੂਤ ਆ ਵੀ ਇਹ ਰਾਜਨੀਤਿਕ ਪਿੱਛੇ ਮਨਸ਼ਾ ਨਜ਼ਰ ਆ ਰਹੀ ਆ। ਮੈਂ ਉਹਦਾ ਕਹੂੰਗਾ ਵੀ ਠੀਕ ਆ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਜਦੋਂ ਉਹਨਾਂ ਨੇ ਸਾਊਦੀ ਅਰਬ ਤੋਂ ਆਪ ਦਾ ਦੌਰਾ ਰੱਦ ਕਰਕੇ ਦੇਸ਼ ਨੂੰ ਮੁੜੇ ਆ, ਤਾਂ ਲੱਗਿਆ ਸੀਗਾ ਵੀ ਉਹਨਾਂ ਨੂੰ ਵਿਸ਼ੇਸ਼ ਘਟਨਾ ਲੱਗ ਰਹੀ ਆ ਇਹ। ਉਵੇਂ ਤਾਂ ਕਿਉਂਕਿ ਭਾਰਤ ਅੰਦਰ ਰਾਸ਼ਟਰਪਤੀ ਆ, ਉਪ ਰਾਸ਼ਟਰਪਤੀ ਆ, ਫੌਜ ਦਾ ਮੁਖੀ ਆ, ਸੁਪਰੀਮ ਕੋਰਟ ਦਾ ਜੱਜ ਬੈਠਾ, ਗ੍ਰਹਿ ਮੰਤਰੀ ਬੈਠੇ, ਪੂਰੇ ਮੰਤਰੀ ਮੰਡਲ ਬੈਠਾ ਵਾ, ਅਰਧ ਸੈਨਿਕ ਫੋਰਸਾਂ ਦੇ ਕਮਾਂਡਰ ਬੈਠੇ ਆ, ਨਾ ਵੀ ਆਉਂਦੇ ਪ੍ਰਧਾਨ ਮੰਤਰੀ ਤਾਂ ਵੀ ਸਰ ਸਕਦਾ ਹੈ। ਪਰ ਐ ਲੱਗਦਾ ਜਿਵੇਂ ਉਹਨਾਂ ਨੇ ਇਹ ਦੱਸਣਾ ਚਾਹਿਆ ਦੇਸ਼ ਨੂੰ ਵੀ ਮੈਂ ਇੰਟਰਨੈਸ਼ਨਲ ਦੌਰੇ ਨੂੰ ਛੱਡ ਕੇ ਆ ਰਿਹਾ, ਵੀ ਮੈਂ ਕੁਰਬਾਨੀ ਦੇ ਰਿਹਾ, ਵੀ ਉਹਨਾਂ ਨੇ ਉਸ ਘਟਨਾ ਨੂੰ ਬਹੁਤ ਮਹੱਤਵਪੂਰਨ ਸਮਝਿਆ ਤਾਂ ਉਹ ਛੱਡ ਕੇ ਆ ਗਏ ਨੇ। ਔਰ ਦੂਸਰੇ ਬੰਨੇ ਇਹਦੇ ਵਿੱਚੋਂ ਸ਼ੱਕ ਕਿਵੇਂ ਜ਼ਾਹਰ ਹੁੰਦਾ, ਉਹ ਕੌਮਾਂਤਰੀ ਪੱਧਰ ਤੇ ਦੌਰਾ ਤਾਂ ਛੱਡ ਕੇ ਆ ਗਏ, ਪਰ ਬਿਹਾਰ ਦੇ ਵਿੱਚ ਜਿਹੜੀਆਂ ਇਲੈਕਸ਼ਨਾਂ ਹੋ ਰਹੀਆਂ ਉਹਦੀ ਚੋਣ ਕੰਪੇਨ ਨੂੰ ਨਹੀਂ ਛੱਡਿਆ ਉਹਨਾਂ ਨੇ, ਚੋਣ ਕੰਪੇਨ ਜਾ ਕੇ ਕੀਤੀ ਆ। ਭਾਈ ਫਿਰ ਜੇ ਕੌਮਾਂਤਰੀ ਪੱਧਰ ਦਾ ਜਿਹੜਾ ਸਾਡੇ ਦੇਸ਼ ਦੇ ਹਿੱਤ ਵਿੱਚ ਦੌਰਾ ਸੀਗਾ, ਜੇ ਉਹ ਛੱਡਿਆ ਜਾ ਸਕਦਾ ਸੀ ਤਾਂ ਬਿਹਾਰ ਦੀਆਂ ਇਲੈਕਸ਼ਨਾਂ ਤੇ ਕੋਈ ਇੱਕ ਰੈਲੀ ਨਾ ਵੀ ਹੁੰਦੀ ਤਾਂ ਕੀ ਵੱਡੀ ਗੱਲ ਸੀਗੀ। ਔਰ ਜਿਵੇਂ ਗੋਦੀ ਮੀਡੀਆ ਉਸ ਬਿਹਾਰ ਦੀ ਚੋਣ ਰੈਲੀ ਨੂੰ ਗਲੋਰੀਫਾਈ ਕਰ ਰਿਹਾ ਵਾ, ਅੰਬਾਨੀਆਂ ਤੇ ਅਡਾਨੀਆਂ ਦੇ ਚੈਨਲ ਜਿਵੇਂ ਉਹ ਉਹਨੂੰ ਗਲੋਰੀਫਾਈ ਕਰ ਰਹੇ ਨੇ, ਇਹਦੋਂ ਸਵਾਲ ਨਹੀਂ ਕਰਦਾ ਗੋਦੀ ਮੀਡੀਆ ਕਰੂ ਵੀ ਕਿਉਂ? ਵੀ ਭਾਈ ਜੇ ਤੁਸੀਂ ਕੌਮਾਂਤਰੀ ਪੱਧਰ ਦਾ ਦੌਰਾ ਛੱਡਤਾ ਫਿਰ ਬਿਹਾਰ ਵਾਲੀ ਚੋਣ ਰੈਲੀ ਵੀ ਛੱਡ ਦਿਓ, ਠੀਕ ਹੈ ਨਾ। ਤੋਂ ਮੈਂ ਕੱਲ ਵੀ ਸਵਾਲ ਕੀਤੇ ਸੀ, ਜਿਸ ਤੋਂ ਪਹਿਲਾਂ ਪੁਲਵਾਮਾ ਦੀ ਜਿਹੜੀ ਘਟਨਾ ਸੀਗੀ ਜਿਹਦੇ ਸਾਡੇ ਦੇਸ਼ ਦੇ ਜਵਾਨ ਸ਼ਹੀਦ ਹੋ ਗਏ ਸੀ, ਜਿਵੇਂ ਉਹਨੂੰ ਇਲੈਕਸ਼ਨਾਂ ਦੇ ਵਿੱਚ ਵਰਤਿਆ ਗਿਆ ਇਹ ਦੁਨੀਆ ਜਾਣਦੀ ਆ।
ਔਰ ਇਹ ਤੋਂ ਕਾ ਸਰਜੀਕਲ ਸਟ੍ਰਾਈਕ ਨੂੰ ਜਿਵੇਂ ਦੇਸ਼ ਭਰ ਦੇ ਵਿੱਚ ਵਰਤਿਆ ਗਿਆ, ਇਹ ਵੀ ਦੁਨੀਆ ਜਾਣਦੀ ਆ। ਜਦੋਂ ਪਾਕਿਸਤਾਨ ਦੇ ਅੰਦਰ, ਮੈਂ ਨਹੀਂ ਕਹਿੰਦਾ, ਬੀਬੀਸੀ ਵਰਗੇ, ਸੀਐਨਐਨ ਵਰਗੇ ਕੌਮਾਂਤਰੀ ਪੱਧਰ ਦੀਆਂ ਅਖਬਾਰਾਂ ਕਹਿੰਦੀਆਂ ਸੀ ਵੀ ਉੱਥੇ ਪਾਕਿਸਤਾਨ ਦੇ ਰੁੱਖਾਂ 'ਚ ਜਾ ਕੇ ਇਹਨਾਂ ਬੰਬ ਮਾਰੇ ਆ, ਜਿਹੜੇ ਇਹਨਾਂ ਜੈਟ ਗਏ ਸੀਗੇ। ਔਰ ਇਹਨਾਂ ਆ ਕੇ ਦੱਸਤਾ ਵੀ ਇੰਨੇ ਲੋਕ ਮਾਰੇ ਗਏ ਰਾਤ ਦੇ ਹਨੇਰੇ ਵਿੱਚ, ਇਹਨਾਂ ਨੂੰ ਗਿਣਤੀ ਦਾ ਪਤਾ ਸੀ, ਉਹਨੂੰ ਵੀ ਇਲੈਕਸ਼ਨ ਜਿੱਤਣ ਵਾਸਤੇ ਵਰਤਿਆ ਗਿਆ ਵਾ। ਤਾਂ ਮੈਂ ਤਾਂ ਕਹਿਣਾ ਵੀ ਕੀ ਸਾਰੀਆਂ ਘਟਨਾਵਾਂ ਦੇ ਵਿੱਚੋਂ ਕੋਈ ਰਾਜਨੀਤਿਕ ਬੋ ਆ ਰਹੀ ਆ? ਦੂਜਾ ਸਵਾਲ ਮੇਰਾ, ਕਸ਼ਮੀਰ ਦੇ ਵਿੱਚੋਂ ਜਿਹੜੇ ਟੂਰਿਸਟ ਨੇ ਉਹ ਕਸ਼ਮੀਰ ਨੂੰ ਛੱਡ ਰਹੇ ਨੇ, ਆਪਣੀਆਂ ਬੁਕਿੰਗ ਰੱਦ ਕਰ ਰਹੇ ਨੇ। ਕੋਈ ਵੀ ਮੰਤਰੀ, ਕੋਈ ਵੀ ਮੁੱਖ ਮੰਤਰੀ, ਕੋਈ ਵੀ ਪ੍ਰਧਾਨ ਮੰਤਰੀ ਬਿਆਨ ਨਹੀਂ ਦਿੰਦਾ ਵੀ ਸਾਡਾ ਦੇਸ਼ ਸੁਰੱਖਿਅਤ ਆ। ਜਿਹੜੇ ਵੀ ਟੂਰਿਸਟ ਗਏ ਨੇ ਉਹ ਟੂਰਿਸਟ ਕਸ਼ਮੀਰ ਨਾ ਛੱਡਣ, ਕਾਰੋਬਾਰ ਤੇ ਨਾ ਮਾੜਾ ਸੀ ਉਹਨਾਂ ਦੇ ਮਗਰ ਆ, ਕੋਈ ਵੀ ਬਿਆਨ ਨਹੀਂ ਦੇ ਰਿਹਾ। ਇਹਦਾ ਮਤਲਬ ਕਸ਼ਮੀਰੀਆਂ ਨੂੰ ਸਜ਼ਾ ਦੇਣਾ ਚਾਹੁੰਦੇ ਆ। ਕਸ਼ਮੀਰੀਆਂ ਨੂੰ ਕਿਉਂ? ਜੰਮੂ ਕਸ਼ਮੀਰ ਦਾ ਸਾਡਾ ਸੂਬਾ ਵਾ, ਕਸ਼ਮੀਰ ਅੰਦਰ ਜ਼ਿਆਦਾਤਰ ਮੁਸਲਿਮ ਆਬਾਦੀ ਆ, ਇਹ ਸਾਰੀ ਦੁਨੀਆ ਜਾਣਦੀ ਆ ਵੀ ਸਤਾਨਵੇਂ ਅਠਾਨਵੇਂ ਪਰਸੈਂਟ ਮੁਸਲਮਾਨ ਆ। ਔਰ ਆਪਣਾ ਪੱਤਾ ਖੇਡਣਾ ਵਾ ਔਰ ਉਹਨਾਂ ਦਾ ਕਾਰੋਬਾਰ ਤਬਾਹ ਕਰਨਾ। ਔਰ ਜਿਵੇਂ ਗੋਦੀ ਮੀਡੀਆ ਨੇ ਜਿਵੇਂ ਗੋਦੀ ਮੀਡੀਆ ਨੇ ਕਮਿਸ਼ ਕਸ਼ਮੀਰੀਆਂ ਦੇ ਖਿਲਾਫ ਨਫ਼ਰਤ ਦੇ ਬੀਜ ਬੀਜੇ ਆ, ਮੈਨੂੰ ਕੋਈ ਨਹੀਂ ਇਹ ਗੱਲ ਚੱਕਣ ਚ ਅੰਬਾਨੀਆਂ ਅਡਾਨੀਆਂ ਦੇ ਚੈਨਲਾਂ ਨੇ ਜਿਹੜੇ ਕੁੱਦ ਕੁੱਦ ਕੇ ਕਹਿ ਰਹੇ ਆ, ਕਸ਼ਮੀਰੀਆਂ ਨੂੰ ਬਦਨਾਮ ਕਰ ਰਹੇ ਆ। ਉਹ ਭਾਈ ਉੱਥੇ ਸਤਾਰਾਂ ਅਠਾਰਾਂ ਸੌ ਬੰਦਾ ਸੀਗਾ ਪਹਿਲਗਾਮ 'ਚ, ਉਹ ਬਾਕੀ ਸਾਰੇ ਬੰਦਿਆਂ ਨੂੰ ਕਸ਼ਮੀਰੀ ਵੀਰਾਂ ਨੇ ਚੁੱਕ ਕੇ ਚੰਗੇ ਥਾਵਾਂ ਤੇ ਪਹੁੰਚਾਇਆ। ਜਿਹੜਾ ਜਿਹੜਾ ਹਰਿਆਣੇ ਦਾ ਨੌਜਵਾਨ ਮਾਰਿਆ ਗਿਆ, ਉਹਦੀ ਘਰ ਵਾਲੀ ਦਾ, ਉਹਦੀ ਭੈਣ ਦਾ ਬਿਆਨ ਆ ਸੱਚ ਵੀ ਸਾਡਾ ਭਰਾ ਡੇਢ ਘੰਟੇ ਤੜਫਦਾ ਰਿਹਾ। ਜੇ ਮੌਕੇ ਤੇ ਇਹਨਾਂ ਦੇ ਕੋਈ ਪੁਲਿਸ ਪੈਰਾਮਿਲਟਰੀ ਫੋਰਸ ਪਹੁੰਚਦੀ, ਉਹਨੂੰ ਬਚਾਇਆ ਜਾ ਸਕਦਾ। ਇਹਦਾ ਮਤਲਬ ਮਰਨ ਵਾਸਤੇ ਕਿੰਨਾ ਨੇ ਛੱਡਤੇ ਵੀ ਵੱਧ ਡੈਥ ਹੋ ਜਾਣ। ਔਰ ਤਿੰਨ ਬੰਦੇ ਵੜ ਗਏ। ਮੈਂ ਫੇਰ ਕਰਦਾ, ਸੁਰੱਖਿਆ ਕਰਮ ਏਜੰਸੀਆਂ ਕਿੱਥੇ ਫੇਲ ਹੋਈਆਂ, ਅਜੇ ਤੱਕ ਉਹ ਕਿੱਥੇ ਚਲੇ ਗਏ ਇਹ ਵੀ ਨਹੀਂ ਪਤਾ ਹੈਗਾ। ਜਦੋਂ ਇੰਨੀ ਵੱਡੇ ਪੱਧਰ ਤੇ ਭੀੜ ਜਾ ਰਹੀ ਹੈ, ਤੁਹਾਨੂੰ ਪਤਾ ਵੀ ਕਸ਼ਮੀਰ ਦੇ ਅੰਦਰ ਵੀ ਟੂਰਿਸਟ ਆ ਰਹੇ ਨੇ, ਫਿਰ ਤੁਹਾਡੀ ਸੁਰੱਖਿਆ ਵਿਵਸਥਾ ਕਿੱਥੇ ਸੀ? ਸੱਤ ਲੱਖ ਤੁਹਾਡੀ ਆਰਮੀ ਲੱਗੀ ਹੋਈ ਆ ਉੱਥੇ, ਸੱਤ ਲੱਖ ਆਰਮੀ। ਇਹ ਮੇਰੇ ਖਿਆਲ ਦੁਨੀਆ ਦਾ ਸਭ ਤੋਂ ਮਸ਼ਹੂਰ ਖਿੱਤਾ ਵਾ ਜਿਹਦੇ ਘੱਟ ਖੇਤਰਫਲ ਦੇ ਵਿੱਚ ਇੰਨੀ ਜ਼ਿਆਦਾ ਆਰਮੀ ਆ। ਔਰ ਫਿਰ ਪੈਰਾਮਿਲਟਰੀ ਫੋਰਸਸ ਦੇ ਨਾਲ ਨਾਲ ਅਰਧ ਸੈਨਿਕ ਫੋਰਸਸ, ਉੱਥੋਂ ਦੀ ਪੁਲਿਸ ਅੱਡ, ਫਿਰ ਵੀ ਘਟਨਾ ਹੋ ਜੇ ਤੇ ਫਿਰ ਵੀ ਸਾਡੇ ਗ੍ਰਹਿ ਮੰਤਰੀ ਜੀ ਛਾਤੀ ਠੋਕਣ, ਬੜੀ ਦੁੱਖ ਵਾਲੀ ਗੱਲ ਹੈ ਗ੍ਰਹਿ ਮੰਤਰੀ ਜੀ।
ਅਸੀਂ ਬਿਲਕੁਲ ਨਾਲ ਆ। ਜੇ ਕੋਈ ਵਿਦੇਸ਼ੀ ਹਮਲਾਵਰ ਸਾਡੇ ਮੁਲਕ ਚ ਆ ਕੇ ਹਮਲਾ ਕਰਦਾ ਵਾ, ਉਹ ਛੱਬੀ ਸਤਾਈ ਜਾਨਾਂ ਕੀਮਤੀ ਸਾਡੀਆਂ ਚਲੀਆਂ ਗਈਆਂ, ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ। ਪਰ ਤੁਸੀਂ ਕਰ ਕੀ ਰਹੇ ਜੇ? ਜਿਹੜਾ ਕਸ਼ਮੀਰੀਆਂ ਦੇ ਖਿਲਾਫ ਨਫ਼ਰਤ ਦੇ ਬੀ ਬੀਜੇ ਆ ਪੰਜਾਬੀਓ, ਆ ਪੰਜਾਬ ਦੇ ਅੰਦਰ ਡੇਰਾ ਬਸੀ ਚ ਕਸ਼ਮੀਰੀ ਨੌਜਵਾਨਾਂ ਤੇ ਹਮਲੇ ਹੋਏ ਆ, ਉਹ ਕਿਸੇ ਅੰਬਾਨੀ ਅਡਾਨੀ ਦੇ ਚੈਨਲ ਨੂੰ ਦੁੱਖ ਨਹੀਂ ਆਇਆ ਵੀ ਇਹ ਬੋਲੇ ਵੀ ਆ ਜਿਹੜੇ ਵਿਦਿਆਰਥੀ ਆ ਇਹਨਾਂ ਤੇ ਹਮਲੇ ਕਿਉਂ ਹੋ ਰਹੇ ਆ। ਮੋਹਾਲੀ ਦੇ ਵਿੱਚ ਦੇਸ਼ ਭਗਤ ਯਾਦਗਾਰ ਯੂਨੀਵਰਸਿਟੀ ਦੇ ਅੰਦਰ ਕਸ਼ਮੀਰੀ ਵਿਦਿਆਰਥੀਆਂ ਤੇ ਹਮਲੇ ਹੋਏ ਆ। ਅੰਬਾਲੇ ਅੰਦਰ ਮੁਸਲਮਾਨਾਂ ਦੀਆਂ ਦੁਕਾਨਾਂ ਤੇ।